ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਤੁਹਾਨੂੰ ਜਿਹੜੀਆਂ ਜੋ ਘਰੇ ਸਬਜ਼ੀਆਂ ਲੱਗੀਆਂ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਾਰੀਆਂ ਸਬਜ਼ੀਆਂ ਦੇ ਨਾਲ ਜਾਣੂ ਕਰਵਾਵਾਂਗੇ, ਜੋ ਕਿ ਤੁਸੀਂ ਵੀ ਆਪੋ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਲਾ ਸਕੋ ਤੇ ਫਲ ਦੇ ਬੂਟੇ ਲਾ ਸਕੋ ਜੀ। ਆਓ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਸਬਜ਼ੀਆਂ। ਲਓ ਜੀ, ਆਹ ਤਾਂ ਹੈਗੀ ਹੈ ਜੀ ਲਸਣ। ਲਸਣ ਬਹੁਤ ਮੋਟੀ, ਬਹੁਤ ਵਧੀਆ। ਦੇਖੋ ਜੀ, ਆਹ ਇੱਕ ਕਿਆਰੀ ਆਪਾਂ ਲਸਣ ਦੀ ਲਾ ਰੱਖੀ ਹੈ, ਠੀਕ ਹੈ ਜੀ। ਬਹੁਤ ਵਧੀਆ ਲਸਣ ਆ। ਸਿਰਫ ਜੋ ਕਿ ਕੱਲੀ ਰੂੜੀ ਦੀ ਰੇਹ ਹੈ ਇਸ ਨੂੰ, ਜਾਂ ਪਾਣੀ ਹੈ, ਠੀਕ ਹੈ ਜੀ। ਆਹ ਲਸਣ ਹੈ ਜੀ। ਤੇ ਆਹ ਲਾ ਤੇ ਆਪਾਂ ਹੁਣ ਚੌਲੇ, ਠੀਕ ਹੈ ਜੀ। ਆਹ ਦੇਖੋ ਜੀ ਚੌਲੇ, ਬਸ ਐ ਮੰਨੋ ਜੀ 20 ਦਿਨਾਂ ਤੱਕ ਆਪਾਂ ਨੂੰ ਸਬਜ਼ੀ ਇਹ ਦੇਣ ਲੱਗ ਜਾਣਗੇ ਜੀ, ਠੀਕ ਹੈ ਜੀ। ਹਾਂਜੀ, ਇੱਧਰਲੀ ਸਾਈਡ ਵੱਟ ਖਾਲੀ ਸੀ, ਇੱਥੇ ਲਾ ਤੇ ਗੰਡੇ, ਦੇਖੋ ਜੀ, ਠੀਕ ਹੈ ਜੀ। ਆਹ ਲਾ ਤੇ ਗੰਡੇ ਆਪਾਂ, ਆ ਗਏ ਚੌਲੇ, ਠੀਕ ਹੈ ਜੀ। ਲਾਤੀ ਜੀ ਭਿੰਡੀ, ਠੀਕ ਹੈ ਜੀ। ਆਹ ਭਿੰਡੀ ਲਾਈ ਹੋਈ ਹੈ, ਕਿਤੇ ਕਿਤੇ ਬੀ ਘੱਟ ਉੱਗ ਰਿਹਾ, ਕਿਤੇ ਕਿਤੇ ਤਾਂ ਬਹੁਤ ਵਧੀਆ ਜੀ। ਬਸ ਹੁਣ ਇਹਦੀ ਗੁੱਡ ਗਡਾਈ ਕਰ ਦਿਆਂਗੇ ਜੀ, ਪਾਣੀ ਤਾਂ ਲਾਈ ਰੱਖਦੇ ਹਾਂ ਜੀ, ਠੀਕ ਹੈ ਜੀ। ਆ ਗਈ ਭਿੰਡੀ ਜੀ। ਇੱਥੇ ਲਾਤਾ ਆਪਾਂ, ਆਹ ਵੱਟ ਤੇ ਲਾਤਾ ਜੀ ਤਰਾਂ ਤੇ ਖੀਰਾ। ਉਹ ਤਾਂ ਥੋੜਾ ਜਿਹਾ ਪਛੇਤਾ ਹੀ ਹੈ ਜੀ, ਬਸ ਪਰਸੋਂ ਹੀ ਲਾਇਆ ਜੀ ਆਪਾਂ, ਠੀਕ ਹੈ ਜੀ। ਲਓ ਜੀ, ਆਹ ਧਨੀਆ ਪੱਕ ਚੁੱਕਿਆ, ਮੰਨ ਲਓ ਪੂਰਾ ਤਾਂ ਪੱਕਿਆ ਨਹੀਂ, ਹਜੇ ਵੀ ਸਬਜ਼ੀ 'ਚ ਪਾਇਆ ਜਾਂਦਾ, ਚਟਣੀ ਕਰੀ ਜਾਂਦੀ ਹੈ ਜੀ, ਠੀਕ ਹੈ ਜੀ। ਦੇਖੋ ਜਮਾ ਹਰਿਆ ਭਰਿਆ ਬਿਲਕੁਲ, ਪਾਣੀ ਦੂਜੇ ਤੀਜੇ ਦਿਨ ਲਾ ਲਈਦਾ। ਅੱਛਾ, ਆਹ ਮਿਰਚਾਂ ਖੜੀਆਂ ਨੇ ਜੀ ਪਿਛਲੇ ਸਾਲ ਦੀਆਂ, ਹਰੀ ਮਿਰਚ। ਆਹ ਲਾਤੀ ਜੀ ਨਵੀਂ ਮਿਰਚ, ਠੀਕ ਹੈ ਜੀ। ਆਹ ਦੇਖੋ ਜੀ, ਲੱਗੀਆਂ ਪਈਆਂ ਨੇ ਵਿੱਚ ਮਾੜੀ ਮਾੜੀ ਛੋਟੀਆਂ ਛੋਟੀਆਂ, ਠੀਕ ਹੈ ਜੀ। ਇਹ ਹੈਗੇ ਆ ਸੱਤ ਅੱਠ ਬੂਟੇ ਲੱਗੇ ਨੇ ਜੀ, ਆਹ ਲੱਗੇ ਪਏ ਨੇ, ਠੀਕ ਹੈ ਜੀ। ਆ ਗਿਆ ਜੀ ਗੰਢਾ ਹਰਾ, ਹਰਾ ਗੰਢਾ ਲਓ ਜੀ, ਬਹੁਤ ਵਧੀਆ ਗੰਢੇ ਨੇ। ਲਓ ਜੀ, ਇਹ ਹੈ ਹਰਾ ਗੰਢਾ, ਠੀਕ ਹੈ ਜੀ।
ਲਓ ਜੀ, ਆਹ ਪੋਂਡਾ ਵੀ ਲਾਤਾ ਆਪਾਂ ਘਰੇ, ਆਹ ਉੱਗਰਿਆ ਆ ਜੀ, ਹਜੇ ਕੁਛ ਉੱਗਰਨ ਵਾਲਾ ਬਾਕੀ ਹੈ। ਚਲੋ ਮਹਾਂ ਗੰਨੇ ਵੀ ਚੂਪ ਕੇ ਦੇਖ ਲਿਆ ਕਰਾਂਗੇ ਜੀ। ਲਓ ਜੀ, ਆਹ ਹੈ ਪਪੀਤਾ। ਪਪੀਤਾ ਬਹੁਤ ਉੱਗ ਰਿਹਾ ਆ। ਇੱਥੇ ਬੀਜ ਸਿੱਟਿਆ ਸੀ ਤੇ ਜਦੋਂ ਗਿੱਠ ਗਿੱਠ, ਦੋ ਦੋ ਗਿੱਠਾਂ ਦੇ ਬੂਟੇ ਹੋ ਗਏ ਤੇ ਇਹਨਾਂ ਨੂੰ ਖੁੱਗ ਕੇ ਲੈਣ ਸਿਰ ਲਾ ਦਿਆਂਗੇ ਜੀ। ਮੈਂ ਹਰੇਕ ਭਰਾ ਨੂੰ ਕਹਿਣਾ ਵੀ ਘਰਾਂ ਦੇ ਵਿੱਚ ਆਪਣੇ ਪੌਦੇ ਜ਼ਰੂਰੀ ਹੋਣੇ ਚਾਹੀਦੇ ਫਲ ਵਾਲੇ, ਜੇ ਵਿਹਲੀ ਜਗ੍ਹਾ ਪਈ ਹੈ ਤਾਂ। ਠੀਕ ਹੈ ਜੀ। ਲਿਆਂਦਾ ਅਮਰੂਦ ਸਪੈਸ਼ਲ 150 ਦਾ ਬੂਟਾ ਜੀ। ਕਹਿੰਦੇ ਵੀ ਇਹ ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਅਮਰੂਦ ਹੈ। ਦੇਖੋ, ਬਾਕੀ ਲੱਗੇ ਤੋਂ ਪਤਾ ਲੱਗੂ। ਅੱਛਾ ਜੀ, ਆਹ ਪਹਿਲਾਂ ਪਿਛਲੇ ਸਾਲ ਦੇ ਬੂਟੇ ਨੇ, ਦੇਖੋ ਜੀ, ਪੂਰੇ ਫੈਲੇ ਹੋਏ ਨੇ, ਭਰ ਗਏ। ਠੀਕ ਹੈ ਜੀ, ਫਟਾਰਾ ਫੁੱਲ ਚੱਕ ਰੱਖਿਆ। ਬਾਕੀ ਆਹ ਫਲ ਵੀ ਲੱਗਿਆ ਪਿਆ ਜੀ, ਦੇਖੋ ਜੀ, ਬਹੁਤ ਅਗੇਤਾ ਫਲ ਹੈ, ਬਹੁਤ ਵਧੀਆ ਫਲ ਲੱਗਿਆ ਪਿਆ। ਠੀਕ ਹੈ ਜੀ, ਬਹੁਤ ਵਧੀਆ। ਇੱਧਰਲੀ ਸਾਈਡ ਤੇ ਆਹ ਬੂਟਾ ਸੁੱਕ ਗਿਆ ਸੀਗਾ ਤੇ ਕੱਟਤਾ ਤੇ ਕੁਛ ਨਾ ਕੁਛ ਵਧੀਆ ਫਟਾਰਾ ਚੱਕ ਲਿਆ ਜੀ ਇਸ ਨੇ। ਆਹ ਅਮਰੂਦ ਨੇ, ਠੀਕ ਹੈ ਜੀ। ਆਹ ਕਿੰਨੂਆਂ ਦਾ ਬੂਟਾ ਲਾਇਆ ਜੀ ਆਪਾਂ, ਇਹ ਲਾਇਆ ਸੀਗਾ 50 ਰੁਪਈਆਂ ਦਾ ਜੀ। ਪਹਿਲਾਂ ਵਾਲਾ ਬੂਟਾ ਆਪਣਾ ਭਰਤ ਪਾਈਏ, ਉਹ ਦੱਬਿਆ ਗਿਆ ਜੀ, ਉਹ ਪੱਟਤਾ, ਇਹ ਨਵਾਂ ਲਾਇਆ। ਠੀਕ ਹੈ ਜੀ, ਚਲੋ ਦੇਖਦੇ ਹਾਂ ਫਿਰ ਕਿੰਨੇ ਟਾਈਮ ਤੱਕ ਆਪਾਂ ਨੂੰ ਇਹ ਕਿੰਨੂ ਖਵਾਉਂਦਾ। ਤੋਂ ਬਿਹਤਰ ਕੁਆਲਿਟੀ ਤੇ ਬਹੁਤ ਵਧੀਆ ਤੇ ਸੁੰਦਰ ਪੌਦਾ ਇਹ ਹੈ ਜੀ ਅਨਾਰ। ਅਨਾਰ ਨੇ ਇਸ ਵਾਰ ਤੁਸੀਂ ਦੇਖੋ ਜੀ ਕਿੰਨਾ ਫਲ ਚੱਕਿਆ। ਸਿਰਫ ਇਹਨਾਂ ਨੂੰ ਕੀ ਹੈ, ਰੂੜੀ ਦੀ ਰੇਹ ਤੇ ਪਾਣੀ ਜੀ। ਆਪਾਂ ਇਹਨਾਂ ਦੇ ਵਿੱਚ ਹੋਰ ਕੋਈ ਜ਼ਹਿਰੀਲਾ ਪਦਾਰਥ ਨਹੀਂ ਪਾਇਆ ਜੀ। ਦੇਖੋ ਜੀ, ਚਾਰ ਚੁਫੇਰਾ ਆਪਾਂ ਤੁਹਾਨੂੰ ਦਿਖਾਤਾ ਬੂਟੇ ਦਾ ਵੀ ਕਿੰਨਾ ਫਲ ਆਇਆ ਤੇ ਬੂਟਾ ਹਜੇ ਕੁਛ ਵੀ ਨਹੀਂ ਹੈ। ਬਹੁਤ ਵਧੀਆ ਕੁਆਲਿਟੀ ਦਾ। ਜਮੇ ਛੋਟੇ ਛੋਟੇ ਵੀ ਅਨਾਰ ਹੋਣ ਤਾਂ ਲਾਲ ਸੁਰਖ ਨਿਕਲਦੇ ਆ ਜੀ, ਮਿੱਠੇ ਖੰਡ ਵਰਗੇ ਜੀ। ਲਓ ਜੀ, ਇਹ ਹੈ ਆਪਣਾ ਅਨਾਰ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਲਓ ਜੀ, ਜਿਹਨੂੰ ਆਪਾਂ ਕਹਿੰਦੇ ਆ ਬਾੜ ਕਰੇਲਾ ਜੀ। ਆਹ ਲਓ ਜੀ, ਬੱਲਾਂ ਉੱਗ ਰਹੀਆਂ, ਬਹੁਤ ਵਾਹਵਾ ਹੋ ਗਈਆਂ ਜੀ। ਆਹ ਲਓ ਜੀ, ਬਸ ਹੁਣ ਤਾਰ ਪਾ ਦਿਆਂਗੇ ਜੀ। ਤਾਰ ਦੇ ਨਾਲ ਰੱਸੀ ਬੰਨ੍ਹ ਕੇ ਚੜ੍ਹਾ ਦਿਆਂਗੇ। ਆਹ ਬੱਲ ਤਾਂ ਬਹੁਤ ਵੱਡੀ ਹੋ ਗਈ ਜੀ। ਬਸ ਹੁਣ ਪਾਉਨੇ ਆ ਤਾਰ ਇੱਕ ਦੋ ਦਿਨਾਂ ਤੱਕ ਤੇ ਇਹਨੂੰ ਚੜ੍ਹਾਵਾਂਗੇ ਜੀ ਤਾਰ ਤੇ, ਜਿਹੜੀ ਛੇਤੀ ਆਪਾਂ ਨੂੰ ਸਬਜ਼ੀ ਬੱਲ ਖਵਾ ਸਕੇ ਜੀ। ਤੇ ਆਹ ਸੀਗੀ ਜੀ ਆਪਣੇ ਸਬਜ਼ੀ ਘਰ ਦੀ, ਠੀਕ ਹੈ ਜੀ। ਲਓ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ, ਠੀਕ ਹੈ ਜੀ। ਲਓ ਜੀ, ਆਪਣੇ ਕੋਲ ਇੰਨੀ ਕੁ ਜਗ੍ਹਾ, ਇੰਨੀ ਜਗ੍ਹਾ ਦੇ ਵਿੱਚ ਕਿੰਨੇ ਕਿਸਮ ਦੀ ਆਪਾਂ ਸਬਜ਼ੀ ਘਰ ਲਾ ਰਹੇ ਹਾਂ ਜੀ। ਹਰੇਕ ਭੈਣ ਭਰਾ ਨੂੰ ਮੈਂ ਕਹਿੰਦਾ ਵੀ ਜਗ੍ਹਾ ਵਿਹਲੀ ਹੈ ਤਾਂ ਸਬਜ਼ੀਆਂ ਲਾਓ, ਬਿਨਾਂ ਰੇਹ ਸਪਰੇਅ ਵਾਲੀਆਂ ਖਾਓ। ਸਭ ਦਾ ਜੀ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ ਕਰੋ ਸਬਸਕ੍ਰਾਈਬ, Desi Lok Pindan de। Share ਤੇ ਕਮੈਂਟ ਤੇ ਲਾਈਕ। ਬਹੁਤ ਬਹੁਤ ਧੰਨਵਾਦ ਜੀ।